ਇੱਕ ਫਾਇਰਿੰਗ ਹੋਈ ਸੀਗੀ ਕਰਮਜੀਤ ਕਮੀ ਨਾਮ ਦੇ ਜਿਹੜਾ ਕਿ ਪੈਨੀਕਲਾਂ ਦੇ ਰਹਿਣ ਵਾਲੇ ਸੀਗੇ ਉਹਨਾਂ ਤੇ ਕਿਸੇ ਅਣਪਛਾਤੇ ਬੰਦਿਆਂ ਨੇ ਫਾਇਰਿੰਗ ਕੀਤੀ ਸੀਗੀ ਉਹ ਜਦੋਂ 14 ਜੁਲਾਈ 14 ਜੁਲਾਈ ਅ 14 ਜੁਲਾਈ ਨੂੰ ਇੱਕ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਕਰਮਜੀਤ ਕਮੀ ਪੈਨੀਕਲਾਂ ਦੇ ਰਹਿਣ ਵਾਲੇ ਆ ਉਹਨਾਂ ਤੇ ਫਾਇਰਿੰਗ ਹੋਈ ਸੀਗੀ ਇਹਦੇ ਵਿੱਚ ਰਾਤ ਦਾ ਸਮਾਂ ਸੀਗਾ ਉਹ ਆਪਣੇ ਦਫ਼ਤਰ ਤੋਂ ਘਰ ਜਾ ਰਹੇ ਸੀਗੇ ਤੇ ਜਦੋਂ ਉਹ ਪੈਨਿਕਲਾਂ ਵੱਲ ਮੁੜੇ ਪੂਰੀ ਰੋਡ ਤੋਂ ਉਦੋਂ ਉਹਨਾਂ ਤੇ ਫਾਇਰਿੰਗ ਹੋਈ ਅ ਉਹਨਾਂ ਦੇ ਐਸ ਪਰ देयर ਹਿਸ ਸਟੇਟਮੈਂਟ ਕੁਝ 4-5 ਫਾਇਰ ਹੋਏ ਸੀਗੇ ਜਿਹੜੇ ਬਾਅਦ ਜਾਂਚ ਤੋਂ ਪਤਾ ਲੱਗਾ ਕਿ ਕੁਝ ਫਾਇਰ ਉਹਨਾਂ ਦੀ ਗੱਡੀ ਤੇ ਲੱਗੇ ਨੇ ਤੇ ਕੁਝ ਹਵਾ ਚ ਫਾਇਰ ਹੋਏ ਸੀਗੇ ਜਿਨ੍ਹਾਂ ਦੇ ਕੇ ਸਾਨੂੰ ਖੋਲ ਬਰਾਮਦ ਹੋਏ ਅ ਇਸ ਤੋਂ ਬਾਅਦ ਐਸ ਪਰ ਹਿਸ ਸਟੇਟਮੈਂਟ ਉਹਨਾਂ ਨੂੰ ਸ਼ੱਕ ਸੀਗਾ ਕਿ ਇਹ ਜਿਹੜੀ ਹੈ ਬੱਗਾ ਖਾਨ ਦੇ ਦੁਆਰਾ ਕਰਵਾਈ ਗਈ ਹੈ ਤੇ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਅੰਡ ਬੱਗਾਖਾਨ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਤੇ ਆਫਟਰ ਹਿਸ ਇੰਟਰੋਗੇਸ਼ਨ ਹੀ ਰਿਵੀਲਡ ਕਿ ਇਹ ਜਿਹੜੀ ਫਾਇਰਿੰਗ ਹੈ ਉਹਦੇ ਦੁਆਰਾ ਹੀ ਕਰਵਾਈ ਗਈ ਸੀ ਇਹਦੇ ਵਿੱਚ ਦੋ ਅਕਿਊਜ਼ ਸੀਗੇ ਜਿਨ੍ਹਾਂ ਨੇ ਫਾਇਟਿੰਗ ਕੀਤੀ ਇੱਕ ਮਸ਼ੀਕ ਖਾਨ ਐਂਡ ਗਗਨਦੀ ਇਹਨਾਂ ਤੋਂ ਸਾਨੂੰ ਦੋ ਪਿਸਟਲ ਬਰਾਮਦ ਹੋਏ ਹਨ ਇੱਕ 384 ਐਂਡ 32 bore ਦਾ ਪਿਸਟਨ ਹੈ ਚਾਰ ਬੁਲੇਟ ਅਤੇ ਇੱਕ ਮੋਟਰਸਾਈਕਲ ਜਿਹੜਾ ਵਾਰਦਾਤ 'ਚ ਸੀ ਯੂਜ਼ ਹੋਇਆ ਸੀਗਾ ਉਹ ਰਿਕਵਰ ਹੋ ਗਿਆ ਆਵਾਣ ਨੂੰ ਕੋਈ ਨਾ ਪਤਾ ਵੀ ਅਪਰਾਧਿਕ ਮਾਮਲੇ ਦਾ ਜੀ ਇਹਨਾਂ ਤੇ ਬੱਗਾ ਖਾਨ ਤੇ ਕਾਫੀ ਸਾਰੇ ਅਪਰਾਧਿਕ ਮਾਮਲੇ ਹੈ ਕੁੱਲ 64 ਮੁਕਦਮੇ ਉੱਤੇ ਦਰਜ ਹੈ ਐਂਡ 64 ਬੱਗਾ ਖਾਨ ਤੇ ਐਂਡ ਬशीर ਖਾਨ ਤੇ ਤਿੰਨ ਮੁਕਦਮੇ ਹੈ ਦਿਨਾਂ ਵਿੱਚੋਂ ਦੋ ਮੁਕਦਮੇ 302 ਦੇ ਨੇ ਗਗਨਦੀਪ ਤੇ ਤਿੰਨ ਐਫ ਆਈ ਆਰਸ ਪਹਿਲਾਂ ਦਰਜ ਨੇ ਇਹਨਾਂ ਤੇ ਜ਼ਿਆਦਾ ਲੜਾਈ ਝਗੜੇ ਦੇ ਆ ਤੇ ਬशीर ਦੇ ਦੋ 302 ਦੇ ਮੁਕਦਮੇ ਜਮਾਨਤ ਦੇ ਰਿਹਾ ਸੀ ਜਮਾਨਤ ਆਇਆ ਸੀ ਇਹਨਾਂ ਦਾ ਕੋਈ ਆਪਣੀ ਪਰਸਨਲ ਰੰਜਿਸ਼ ਸੀਗੀ ਜਿਹਦਾ ਕਰਕੇ ਉਹਨਾਂ ਨੇ ਇੱਥੇ ਫਾਇਰਿੰਗ ਕਰਾਈ ਸੀ ਇਹ ਕਮਿਊਨਿਟੀ ਪਰਟੀਪਲ ਹੈ ਨਹੀਂ ਕਮੀ ਦੀ ਅਸੀਂ ਅਪਰਾਧ ਪਛੋਕਰ ਦੀ ਹਾਲੇ ਜਾਂਚ ਕਰ ਰਹੇ ਹਾਂ